ਬਹੁਤ ਵੱਡੀ ਖਬਰ ਹੈ ਜਿਨੇ ਕੇ ਡੀਆਈਜੀ ਭੁੱਲਰ ਸਾਹਿਬ ਔਰ ਦੂਜੇ ਪਾਸੇ ਨਾਨਕ ਸਿੰਘ ਐਸਐਸਪੀ ਤੁਹਾਡੇ ਯਾਦ ਹੋਣਾ ਉਹ ਡੀਆਈਜੀ ਰੇਂਜ ਦੇ ਜਿਹੜੇ ਆਫੀਸਰ ਬਣ ਚੁੱਕੇ ਨੇ ਕਰਨਲ ਬਾੜ ਦੇ ਮਾਮਲੇ ਦੇ ਵਿੱਚ ਨਾਨਕ ਸਿੰਘ ਦੀ ਭੂਮਿਕਾ ਸਭ ਤੋਂ ਵੱਡੀ ਤੇ ਬੜੀ ਹੀ ਅਹਿਮ ਸੀ ਉਹਨਾਂ ਨੇ ਉੱਤੇ ਵੀ ਬਹਾਦ ਵੱਡੇ ਬਰੇਤ ਤਰੀਕੇ ਦੇ ਨਾਲ ਕਾਰਵਾਈ ਹੋਣ ਜਾ ਰਹੀ ਹੈ ਸੀਬੀਆਈ ਦਾ ਲਾਈਵ ਐਕਸ਼ਨ ਮੈਂ ਤੁਹਾਡੇ ਅੱਜ ਸਾਹਮਣੇ ਦਿਖਾਉਣ ਜਾ ਰਿਹਾ ਜਿਹੜੇ ਡੀਆਈਜੀ ਭੁਲਰ ਨੇ ਉਹਨਾਂ ਦੇ ਘਰ ਦੇ ਵਿੱਚ ਮੁਰਤੋਂ ਛਾਪੇ ਮਾਰੀ ਹੋ ਚੁੱਕੀ ਹੈ ਔਰ ਇਸ ਵਕਤ ਵੀ ਉਹਨਾਂ ਦੇ ਘਰ ਦੇ ਅੰਦਰ ਸੀਬੀਆਈ ਤਾਨਾਤ ਪਰ ਇਹਦੇ ਵਿੱਚ ਹੀ ਕਹਿੰਦੇ ਜੀ ਡੀਆਈਜੀ ਇੱਕ ਹੋਰ ਫਸ ਗਏ ਨੇ ਕੌਣ ਨੇ ਉਹ ਬਹੁਤੇ ਸਾਡੇ ਪੰਜਾਬ ਦੇ ਵਿੱਚੋਂ ਸਾਡੇ ਸਾਥੀ ਨਹੀਂ ਜਾਣਦੇ ਹੁੰਦੇ ਕਿ ਭਾਈ ਐਸਐਸਪੀ ਨਾਨਕ ਸਿੰਘ ਉਦੋਂ ਡੀਆਈਜੀ ਬਣੇ ਸੀ ਜਦੋਂ ਜਸਪ੍ਰੀ ਸਿੰਘ ਦਾ ਇੰਕਾਊਂਟਰ ਹੁੰਦਾ ਤੇ ਸਾਡੇ ਹੀ ਪੰਜਾਬ ਦੇ ਪਟਿਆਲੇ ਦੇ ਵਿੱਚ ਕਰਨਲ ਨੂੰ ਕੁੱਟਿਆ ਜਾਂਦਾ ਤੇ ਉਹਦੇ ਬੇਟੇ ਨੂੰ ਕੁੱਟਿਆ ਜਾਂਦਾ ਬਹੁਤ ਵੱਡਾ ਮਾਮਲਾ ਇਹ ਤੁਹਾਡੇ ਸਾਹਮਣੇ ਪੂਰੇ ਪੰਜਾਬ ਭਰ ਦੇ ਵਿੱਚ ਅਕਸਰ ਪੂਰੇ ਸ਼ਿਖਰਾਂ ਦੇ ਉੱਤੇ ਹੀ ਯਾਨੀ ਚਰਚਾ ਦੇ ਵਿੱਚ ਰਿਹਾ ਕਰਨਲ ਵਾਰਦੀ ਪਤਨੀ ਨੇ ਗ੍ਰਹਿ ਮੰਤਰੀ ਅਨੀਸ਼ਾ ਔਰ ਦੂਜੇ ਪਾਸੇ ਰੱਖਿਆ ਮੰਤਰੀ ਰਾਜਨਾ ਸਿੰਘ ਔਰ ਸਾਡੇ ਹੀ ਸੂਬੇ ਦੀ ਸਰਕਾਰ ਦੇ ਮੁੱਖ ਮੰਤਰੀ ਪੁਖਵੰਤ ਸ੍ਰੀ ਮਾਨ ਇਹਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹਾਲਾਂਕਿ ਉਹਨਾਂ ਨੇ ਮੀਟਿੰਗ ਵੀ ਕੀਤੀ ਪਰ ਇਹਦੇ ਵਿੱਚ ਕੋਈ ਵੀ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਇਆ ਸੀ ਉਹਦੇ ਵਿੱਚ ਪੇਚ ਕਿੱਥੇ ਫਸਿਆ ਸੀ ਯਾਰ ਇਹ ਡੀਆਈਆਰ ਜਿਹੜੇ ਅੱਜ ਬਣੇ ਹੋਏ ਨੇ ਨਾਨਕ ਸਿੰਘ ਐਸਐਸਪੀ ਉਹਨਾਂ ਦੇ ਉੱਤੇ ਵੀ ਬਹੁਤ ਵੱਡੀ ਕਾਰਵਾਈ ਬਹੁਤ ਵੱਡੇ ਮਾਮਲੇ ਦੇ ਨਾਲ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਹਾਂ ਤੋ ਕਿ ਡੀਆਈਜੀ ਭੋਲਰ ਦਾ ਰੌਲਾ ਪੂਰੇ ਪੰਜਾਬ ਭਰ ਦੇ ਵਿੱਚ ਅਕਸਰ ਤੁਸੀਂ ਸੁਣ ਚੁੱਕੇ ਹੋ ਹਰ ਰੋਲ ਖਬਰਾਂ ਆਉਂਦੀਆਂ ਨੇ ਕੱਲ ਜਦੋਂ ਸੀਬੀਆਈ ਜਾਂਦੀ ਆ ਇੱਕ ਵਾਰ ਆਏ ਲੱਗਦਾ ਕਿ ਬਾਅਦ ਵੱਡਾ ਮਾਮਲਾ ਸਾਹਮਣੇ ਆਉਣਾ ਪਰ ਉਦੋਂ ਵੀ ਵੱਡਾ ਮਾਮਲਾ ਜਿਹੜਾ ਕਿ ਲੋਕਾਂ ਨੇ ਸੋਚਿਆ ਨਹੀਂ ਸੀ ਡੀਆਈਜੀ ਭੋਲਰ ਦੇ ਘਰ ਦੇ ਵਿੱਚੋਂ ਫੇਰ ਤਾਂ ਨੋਟਾਂ ਦੇ ਭਰੇ ਵੈਗ ਔਰ ਸੋਨਾ ਬਹੁਤ ਵੱਡੇ ਰੂਪ ਦੇ ਵਿੱਚ ਮਿਲਣਾ ਸ਼ੁਰੂ ਹੋ ਗਿਆ ਪਰ ਇਹਦੇ ਵਿੱਚ ਕੱਲਾ ਸੋਨਾ ਤੇ ਕੱਲਾ ਪੈਸਾ ਨਹੀਂ ਬਰਕਿ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਦਾ ਸਾਡੇ ਹੀ ਪੰਜਾਬ ਨੂੰ ਸਾਡੇ ਪ੍ਰਸ਼ਾਸਨ ਨੂੰ ਅਨੁਮਾਨ ਨਹੀਂ ਸੀਗਾ ਕਿ ਇਹ ਚੀਜ਼ਾਂ ਮਿਲਣਗੀਆਂ ਪਰ ਅੱਜ ਤੁਹਾਨੂੰ ਦਿਖਾਵਾਂਗੇ ਕਿ ਸੀਬੀਆਈ ਦੇ ਹੱਥ ਕੀ ਕੀ ਲੱਗਿਆ ਦੋ ਨੰਬਰ ਦਾ ਮਾਲ ਕਿਵੇਂ ਲੱਭਦਾ ਇਹਨਾਂ ਦੇ ਘਰ ਦੇ ਵਿੱਚੋਂ ਔਰ ਦੂਜੇ ਪਾਸੇ ਡੀਆਈ ਰੈਂਜ ਦੇ ਅਫੀਸਰ ਨਾਨਕ ਸਿੰਘ ਐਸਐਸਪੀ ਕਰਨਲਵਾਰ ਦੇ ਦੋਸ਼ੀ ਵੀ ਕਹਿ ਸਕਦੇ ਆ ਇਹਨਾਂ ਤੇ ਵੀ ਵੱਡੀ ਚੜ੍ਹਾਈ ਦੇ ਨਾਲ ਸੀਰੀਏ ਕਾਰਵਾਈ ਕਰਨ ਜਾ ਰਹੀ ਹੈ ਕਿਉਂ ਕਿ ਸਭ ਤੋਂ ਵੱਡੀ ਰਿਸ਼ਵਤ ਖੋਰੀ ਨਾਨਕ ਸਿੰਘ ਐਸਐਸਪੀ ਨੇ ਵੀ ਕੀਤੀ ਹੈ ਯਾਨੀ 4-5 ਕਰੋੜ ਦੇ ਕਰੀਬ ਉਹਨਾਂ ਨੇ ਵੀ ਹੜੱਪ ਲਿਆ ਉਹਨਾਂ ਤੇ ਵੀ ਦੋਸ਼ ਲੱਗੇ ਨੇ ਪਰ ਪੰਜਾਬ ਦੇ ਅੰਦਰ ਇਹ ਖਬਰ ਨੇ ਤਰਥੰਮੀ ਕਿਉਂ ਮਚਾਈ ਹੈ ਸੁਣ ਲੋ ਜਿਹੜਾ ਤੇ ਅੰਦੇ ਨਾਲ ਕਿ ਆਖਰ ਲਾਈਵ ਐਕਸ਼ਨ ਸੀਬੀਆਈ ਕਿਵੇਂ ਕਰਦੀ ਹੈ ਡੀਆਈਜੀ ਭੁੰਨਰ ਦੇ ਘਰ ਦੇ ਵਿੱਚ ਮੁਰਦੂ ਛਾਪੇ ਮਾਰੀ ਹੋਈ ਹੈ ਰਾਤ ਭਰ ਐਕਸ਼ਨ ਚੱਲਦਾ ਰਿਹਾ ਪਰ ਇਹਦੇ ਨਾਲ-ਨਾਲ ਕਹਿੰਦੇ ਜੀ ਹੁਣ ਇੱਕ ਸਾਹਮਣੇ ਡੀਆਈਜੀ ਹੋਰ ਆ ਗਏ ਨੇ ਉਹਨੇ ਨਾਨਕ ਸਿੰਘ ਐਸਐਸਪੀ ਜਿਹੜੇ ਕੇ ਇਸ ਵਕਤ ਡੀਆਈਜੀ ਬਣ ਚੁੱਕੇ ਸੀ ਉਸੇ ਵਕਤ ਜਦੋਂ ਕਰਨਲ ਸਾਹਿਬ ਨੂੰ ਕੁੱਟਿਆ ਗਿਆ ਸੁਣੋ ਅਸੀਂ ਐਚਐਸ ਭੁੱਲਰ ਦੀ ਜਿਹੜੀ ਨਿੱਜੀ ਰਹਾਇਸ਼ ਹੈ ਸੈਕਟਰ 40 ਦੇ ਵਿੱਚ 1499 ਨੰਬਰ ਹਾਊਸ ਜਿੱਥੇ ਇੱਕ ਵਾਰੀ ਫੇਰ ਸੀਬੀਆਈ ਦੇ ਅਧਿਕਾਰੀ ਪਹੁੰਚੇ ਨੇ ਔਰ ਜਦੋਂ ਅਸੀਂ ਇਹ ਵੀਡੀਓ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਲਗਭਗ 1 ਤੋਂ 1.5 ਘੰਟਾ ਪਹਿਲਾਂ ਸੀਬੀਆਈ ਦੇ ਅਧਿਕਾਰੀ ਦੁਬਾਰਾ ਐਚਐਸ ਭੁੱਲਰ ਦੇ ਘਰ ਦੇ ਵਿੱਚ ਤਲਾਸ਼ੀ ਲੈਣ ਦੇ ਲਈ ਪੁੱਜੇ ਨੇ ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਪਹਿਲੀ ਵਾਰੀ ਛਾਪਾ ਵੱਜਿਆ ਸੀ ਚਾਹੇ ਉਹ ਸਮਰਾਲੇ ਵਾਲਾ ਫਾਰਮ ਹਾਊਸ ਹੋਵੇ ਜਾਂ ਫਿਰ ਇਹ ਘਰ ਹੋਵੇ ਉਦੋਂ 7.5 ਕਰੋੜ ਰੁਪਈਆ ਜਿਹੜਾ ਸੀਬੀਏ ਦੇ ਅਧਿਕਾਰੀਆਂ ਨੂੰ ਹੱਥ ਲੱਗਿਆ ਨੋਟਾਂ ਦੇ ਬੈਗ ਜਿਹੜੇ ਭਰੇ ਹੋਏ ਸੀ ਇੱਥੇ ਹੀ ਮਸ਼ੀਨਾ ਮੰਗਵਾਈਆਂ ਗਈਆਂ ਸੀ ਉਦੋਂ ਨੋਟ ਗਿਣਨ ਦੇ ਵਾਸਤੇ 2.5 ਕਿਲੋ ਦੇ ਕਰੀਬ ਸੋਨਾ ਦੱਸਿਆ ਗਿਆ ਸੀ ਔਰ ਹੋਰ ਜ਼ਰੂਰੀ ਦਸਤਾਵੇਜ਼ ਵੀ ਮਿਲੇ ਸੀ ਤੇ ਹੁਣ ਐਚਐਸ ਭੁੱਲਰ ਦਾ ਇਹ ਉਸ ਰਹਾਇਸ਼ਾ ਸੈਕਟਰ 40 ਚੰਡੀਗੜ੍ਹ ਦੇ ਵਿੱਚ ਜਿੱਥੇ ਸੀਬੀਏ ਦੇ ਅਧਿਕਾਰੀਆਂ ਨੂੰ ਦੁਬਾਰਾ ਕੋਈ ਸੂਹ ਪਤਾ ਲੱਗੀ ਹੈ ਤੇ ਦੁਬਾਰਾ ਇੱਥੇ ਇਨਵੈਸਟੀਗੇਸ਼ਨ ਆਪਣੀ ਅਗਲੀ ਦੀ ਕਾਰਵਾਈ ਕਰਨ ਦੇ ਲਈ ਪੁੱਜੇ ਨੇ ਔਰ ਇਸ ਵਕਤ ਘਰ ਦੇ ਬਾਹਰ ਜਾਂ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਿਆਦਾ ਹਲਚਲ ਨਹੀਂ ਹੈ ਪਰ ਸੀਬੀਏ ਦੇ ਅਧਿਕਾਰੀ ਜ਼ਰੂਰ ਅੰਦਰ ਗਏ ਹੋਏ ਨੇ ਜਿਵੇਂ ਕਿ ਪਹਿਲੇ ਦਿਨ ਜਦੋਂ ਅਚਾਨਕ ਛਾਪਾ ਵੱਜਿਆ ਸੀ ਤੇ ਬਾਹਰ ਆਈ ਸੀ ਜਾਣਕਾਰੀ ਕਿ ਜਿਹੜੇ ਅੰਦਰੋਂ ਕੀ ਕੁਝ ਬਰਾਮਦ ਹੋਇਆ ਕੀ ਕੁਝ ਲੱਭਿਆ ਹਾਲਾਂਕਿ ਜਿਹੜਾ ਵਿਚੋਲਾ ਸੀ ਕਿਰਿਸ਼ਾਨੂ ਉਸ ਦੇ ਕੋਲੋਂ ਉਸ ਵਕਤ 21 ਲੱਖ ਰੁਪਏ ਕੈਸ਼ ਹੈ ਜਿਹੜਾ ਉਹ ਲੱਭਿਆ ਸੀ ਤੇ ਐਚਐਸ ਭੁੱਲਰ ਦੇ ਇਸ ਘਰ ਦੇ ਵਿੱਚੋਂ ਹੀ ਕਰੋੜਾਂ ਰੁਪਏ ਦੀ ਨਕਦੀ ਨੋਟ ਲੱਭੇ ਸੀ ਔਰ ਜਿਸ ਨੂੰ ਸੀਬੀਏ ਦੇ ਅਧਿਕਾਰੀਆਂ ਨੇ ਉਸੇ ਸਾਰੀ ਕਾਰਵਾਈ ਦੇ ਅਧੀਨ ਹੈ ਜਿਹੜਾ ਆਪਣੇ ਕਾਗਜ਼ਾਂ ਦਾ ਹਿੱਸਾ ਬਣਾਇਆ ਉਸ ਤੋਂ ਬਾਅਦ ਸੀਬੀਆਈ ਦੇ ਅਧਿਕਾਰੀਆਂ ਨੇ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਤੇ ਐਚਐਸ ਭੁੱਲਰ ਦਾ ਇਕਲੌਤਾ ਹੀ ਬਿਆਨ ਹੁਣ ਤੱਕ ਸਾਹਮਣੇ ਆਇਆ ਤਾਂ ਸੋਨਾ ਪੰਜਾਬ ਵਾਲੇ ਬਹੁਤ ਸਾਰੀ ਨਗਦੀ ਦੇ ਰੂਪ ਦੇ ਵਿੱਚ ਪੈਸਾ ਔਰ ਸੋਨਾ ਫੜਿਆ ਗਿਆ ਪਰ ਕਿਸੇ ਪੰਜਾਬ ਦੇ ਲੋਕਾਂ ਨੇ ਇਹ ਨਹੀਂ ਸੋਚਿਆ ਸੀ ਕਿ ਜਿਹੜਾ ਇਹ ਭੁੱਲਰ ਡੀਆਈਜੀ ਹੈ ਇਹਦੇ ਘਰ ਦੇ ਵਿੱਚੋਂ ਬਹੁਤ ਸਾਰੇ ਜਿੰਦਾ ਕਾਰਤੂਸ ਖੜੇ ਗਏ ਨੇ ਕਿਉਂ ਰੱਖਦਾ ਕਿਉਂ ਸੀ ਦੋ ਨੰਬਰ ਦੇ ਵਿੱਚ ਇਹ ਕਿਸੇ ਨੂੰ ਟਪਕਾਇਆ ਜਾ ਸਕੇ ਯਾਨੀ ਮਾਮਲਾ ਬੜਾ ਗੰਭੀਰ ਹੈ ਪਤਾ ਨਹੀਂ ਇਹਨਾਂ ਲੋਕਾਂ ਨੇ ਕਿੰਨੇ ਤੇ ਲੋਕ ਖਪਾਏ ਹੋਣਗੇ ਪੰਜਾਬ ਦੇ ਵਿੱਚੋਂ ਕਿਉਂਕਿ ਮਾਮਲਾ ਇਹ ਉੱਠਿਆ ਕਿਉਂ ਸੀ ਸਭ ਤੋਂ ਵੱਡੀ ਜੜ ਦਾ ਜ਼ਿੰਮੇਵਾਰ ਕੌਣ ਹੈ ਇਹ ਭੁਲਰ ਬਣਾਇਆ ਕਿਵੇਂ ਸੀ ਡੀਆਈਜੀ ਕਿਵੇਂ ਬਣ ਕੇ ਔਰ ਕਿਵੇਂ ਇਸ ਨੇ ਇਹਨੀ ਸ਼ੁਰੂਆਤ ਕੀਤੀ ਔਰ ਵੱਡੇ ਪਦਰ ਦੇ ਉੱਤੇ ਪੰਜਾਬ ਦੇ ਅੰਦਰ ਮਹਾਮਾਰੀ ਨੂੰ ਇਹਨਾਂ ਲੋਕਾਂ ਨੇ ਅੰਜਾਮ ਦੇ ਦਿੱਤਾ ਯਾਨੀ ਪੰਜਾਬ ਦੇ ਵਿੱਚ ਕੁਝ ਲੋਕ ਮਾਰੇ ਗਏ ਉਹ ਇਹਨਾਂ ਲੋਕਾਂ ਦੀ ਵਜ੍ਹਾ ਦੇ ਨਾਲ ਕਿਉਂਕਿ ਜਿਹੜੇ ਜਿੰਦਾ ਕਾਰਤੂਸ ਬਿਨਾਂ ਗੱਲ ਤੋਂ ਔਰ 2 ਨੰਬਰ ਦੇ ਵਿੱਚ ਰੱਖਣੇ ਬਿਨਾਂ ਕਿਸੇ ਡਾਕੂਮੈਂਟ ਤੋਂ ਔਰ ਬਿਨਾਂ ਕਿਸੇ ਦੀ ਇਜਾਜ਼ਤ ਤੋਂ ਉਹਨਾਂ ਦਾ ਮਤਲਬ ਕੀ ਸੀ ਕਿ ਜੇਕਰ ਮੇਰੇ ਰਾਹ ਦੇ ਵਿੱਚ ਕੋਈ ਰੋੜਾ ਬਣਦਾ ਤਾਂ ਕਿਸੇ ਨੇ ਵੀ ਉਡਾਇਆ ਜਾ ਸਕੇ ਪਰ ਹੁਣ ਡੀਆਈਜੀ ਭੁੰਨੜਾ ਜਿਹੜਾ ਉਹਦਾ ਤਾਂ ਜਮਾਈ ਕਹਿ ਸਕਦੇ ਜਿਵੇਂ ਕਿ ਚਿੱਟਾ ਨੰਗਾ ਉਹਨੂੰ ਕਰ ਦਿੱਤਾ ਗਿਆ ਪੰਜਾਬ ਵਾਸੀਆਂ ਦੇ ਸਾਹਮਣੇ ਕਿਉਂਕਿ ਰਿਸ਼ਵਤਖੋਰੀ ਬੇਰਹਿਮੀ ਦੇ ਨਾਲ ਕੀਤੀ ਆ ਪਤਾ ਨਹੀਂ ਕਿੰਨਾ ਕਿੰਨਾ ਲੋਕਾਂ ਤੋਂ ਕੀਤੀ ਆ ਪਰ ਉਹਨਾਂ ਦਾ ਤਾਕਤਾ ਪਲਟ ਤੈ ਹੋ ਗਿਆ ਹੁਣ ਉਹਨਾਂ ਨੂੰ ਕਹਿੰਦੇ ਜੀ ਡਿਸਮਿਸ ਕੀਤਾ ਜਾ ਸਕਦਾ ਸਰਕਾਰ ਦੇ ਦੀ ਤਿਆਰੀ ਦੇ ਵਿੱਚ ਪਰ ਦੂਜੇ ਪਾਸੇ ਨਾਨਕ ਸਿੰਘ ਐਸਐਸਪੀ ਨੇ ਉਹੀ ਪਟਿਆਲਾ ਕੇਸ ਦੇ ਵਿੱਚ ਉਹਨਾਂ ਦਾ ਨਾਮ ਬੇਹੱਦ ਜਿਆਦਾ ਮਸ਼ਹੂਰ ਹੋਇਆ ਸੀ ਕਹਿੰਦੇ ਜੀ ਨਾਨਕ ਸਿੰਘ ਐਸਐਸਪੀ ਨੇ ਜਦੋਂ ਡੀਆਈਜੀ ਬਣਨ ਤੋਂ ਪਹਿਲਾਂ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਦੀ ਚਰਚਾ ਦੇ ਵਿੱਚ ਆਈ ਸੀ ਕਹਿੰਦੇ ਨਾਨਕ ਸਿੰਘ ਐਸਐਸਪੀ ਕਰਨਲ ਬਾਠ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ ਸੀ ਕਰਨਲ ਬਾਠ ਨੂੰ ਪਸਾਉਣ ਦੇ ਚੱਕਰ ਦੇ ਵਿੱਚ ਤੇ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਬਦਨਾਮ ਹੋ ਗਏ ਸੀ ਪੂਰੇ ਪੰਜਾਬ ਦੇ ਵਿੱਚ ਪਰ ਅੱਜ ਵੀ ਲੋਕ ਉਹਨਾਂ ਦੇ ਉੱਤੇ ਐਕਸ਼ਨ ਚਾਹੁੰਦੇ ਨੇ ਕਹਿੰਦੇ ਜੀ ਉਹਨਾਂ ਨੂੰ ਡਿਸਮਿਸ ਹੋਣਾ ਚਾਹੀਦਾ ਚਾਹੇ ਉਹ ਡੀਆਈਜੀ ਬਣ ਗਏ ਤੋਗੇ ਇਹ ਤਿੰਨੋਂ ਤਰ੍ਹਾਂ ਚਾਹ ਕੋਈ ਪ੍ਰਧਾਨ ਮੰਤਰੀ ਹੈ ਚਾਹ ਕੋਈ ਮੁੱਖ ਮੰਤਰੀ ਹੈ ਜੇਕਰ ਗਲਤ ਕਰਦਾ ਤਾਂ ਫਿਰ ਉਹਦੀ ਸਜ਼ਾ ਮਿਲਣੀ ਤਾਂ ਉਹਨੂੰ ਤੈ ਹੋਣੀ ਚਾਹੀਦੀ ਆ ਹੁਣ ਦੂਜੇ ਪਾਸੇ ਆਜੋ ਵੀ ਨੇਪਾਲ ਦੇ ਵਿੱਚ ਕੀ ਹੋਇਆ ਸੀ ਵੱਡੇ ਵੱਡੇ ਪ੍ਰਧਾਨ ਮੰਤਰੀ ਔਰ ਵੱਡੇ ਵੱਡੇ ਅਧਿਕਾਰੀ ਹੋਰ ਪਤਾ ਨਹੀਂ ਕਿੰਨੇ ਕੁ ਨੰਗੇ ਕਰਕੇ ਦੁੜਾ ਦੜਾ ਕੇ ਸੜਕਾਂ ਦੇ ਉੱਤੇ ਕੁੱਟੇ ਗਏ ਪਰ ਸਾਡੇ ਦੇਸ਼ ਦੇ ਵਿੱਚ ਬਹੁਤ ਜਿਆਦਾ ਨਿਮਰਤਾ ਫੇਰ ਵੀ ਸਾਡੇ ਜਿਹੜੇ ਕਿਹੋ ਜਿਹੇ ਪੰਜਾਬ ਦੇ ਅੰਦਰ ਭ੍ਰਸ਼ਟਾਚਾਰੀ ਲੋਕ ਨੇ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਨੇਪਾਲ ਦਾ ਇੱਕ ਐਗਜ਼ੈਂਪਲ ਦੇਖ ਕੇ ਕਿ ਸਾਡੇ ਨਾਲ ਵੀ ਕੱਲ ਨੂੰ ਪਬਲਿਕ ਆਪਣੇ ਰੂਪ ਦੇ ਵਿੱਚ ਜੇਕਰ ਇਦਾਂ ਕਰਦੀ ਹੈ ਤੇ ਤੁਹਾਡਾ ਹਾਲ ਕੀ ਹੋਣਾ ਤਾਂ ਵੀ ਦਸ਼ਾ ਕੀ ਹੋਣੀ ਹੈ ਤਾਂ ਫੇਰ ਵੀ ਸਾਡਾ ਪੰਜਾਬ ਸਾਡਾ ਹਿੰਦੁਸਤਾਨ ਇਸ ਗੱਲ ਨੂੰ ਫੇਰ ਵੀ ਗੁਰੇਜ ਕਰਦਾ ਹੈ ਤੇ ਕਾਨੂੰਨੀ ਲੜਾਈ ਦੇ ਉੱਤੇ ਵਿਸ਼ਵਾਸ ਕਰਦਾ ਹੈ ਤੇ ਸਾਡੀਆਂ ਮੁੱਖ ਅਦਾਲਤਾਂ ਨੇ ਸਾਡੇ ਮਾਨਯੋਗ ਹਾਈ ਕੋਰਟ ਨੇ ਸੁਪਰੀਮ ਕੋਰਟ ਨੇ ਉਹਨਾਂ ਦੇ ਉੱਤੇ ਸਾਡੇ ਲੋਕਾਂ ਦਾ ਵਿਸ਼ਵਾਸ ਟਿਕਿਆ ਹੋਇਆ ਐ ਇਸ ਕਰਕੇ ਕੋਈ ਵੀ ਜਨਤਾ ਸਾਡੀ ਨਹੀਂ फडਕਦੀ ਵਿਸ਼ਵਾਸ ਸਾਡਾ ਕਾਨੂੰਨ ਵਿਵਸਥਾ ਤੇ ਹੈਗਾ ਐ ਐਸੇ ਕਰਕੇ ਸਾਡੇ ਸੰਤੁਲਨ ਦੇਸ਼ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਬਣਿਆ ਹੋਇਆ ਤਾਂ ਪੰਜਾਬ ਦੇ ਵਸਨੀਕਾਂ ਨੂੰ ਅਪੀਲ ਆ ਵੀ ਨਾਨਕ ਸਿੰਘ ਐਸਐਸਪੀ ਹੈ ਜਿਹੜਾ ਉਹ ਡੀਆਈਜੀ ਬਣਿਆ ਸੀ ਉਸੇ ਵਕਤ ਜਦੋਂ ਮੈਂ ਗੱਲ ਕਰ ਰਿਹਾ ਕਿ ਕਰਨ ਨੂੰ ਕੁੱਟਿਆ ਗਿਆ ਅ ਜਸਪ੍ਰੀਤ ਸਿੰਘ ਨੇ ਇੰਕਾਊਂਟਰ ਕੀਤਾ ਗਿਆ ਸੀ ਤਾਂ ਡੀਆਈਜੀ ਬਣਨ ਤੋਂ ਬਾਅਦ ਕਹਿੰਦੇ ਜੀ ਬਹੁਤ ਵੱਡੇ ਪੱਧਰ ਦੇ ਉੱਤੇ ਪਹਿਲਾਂ ਹੀ ਪੈਸਾ ਅੜਪ ਚੁੱਕੇ ਜਦੋਂ ਉਹ ਨਾਨਕ ਸਿੰਘ ਐਸਐਸਪੀ ਸੀ ਤਾਂ 5-4 ਕਰੋੜ ਰੁਪਏ ਦਾ ਸਰਕਾਰ ਦੇ ਸਾਹਮਣੇ ਅਪੀਲ ਹੈ ਉਸ ਤੇ ਵੀ ਦੋਸ਼ ਲੱਗ ਰਹੇ ਨੇ ਪੰਜਾਬ ਦੀ ਜਨਤਾ ਆਵਾਜ਼ ਚੱਕ ਰਹੀ ਹੈ ਉਹਦੀ ਵੀ ਸ਼ਾਨ ਵੀ ਰੀਸੀਵੀਆਈ ਨੂੰ ਕਰਨੀ ਚਾਹੀਦੀ ਹੈ ਕਿਉਂਕਿ ਨਾਨਕ ਸਿੰਘ ਐਸਐਸਪੀ ਨੂੰ ਡਿਸਮਿਸ ਕਰਨ ਦੀ ਇਸੇ ਪੰਜਾਬ ਦੀ ਜਨਤਾ ਨੇ ਆਵਾਜ਼ ਚੱਕੀ ਹੈ ਤਾਂ ਠੀਕਾ ਪੰਜਾਬ ਵਾਲਿਓ ਤੁਹਾਡਾ ਕੀ ਕਹਿਣਾ ਕਮੈਂਟਾਂ ਦੇ ਵਿੱਚ ਜਰੂਰ ਲਿਖਿਓ ਤੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ